ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਪਾਰਟੀ ਇੱਕਜੁੱਟ ਹੈ ਤੇ ਇੱਕਜੁੱਟ ਰਹੇਗੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਕਿਹਾ ਕਿ ਪ੍ਰਧਾਨ ਹੋਣ ਦੇ ਨਾਤੇ ਤੇ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਕਮੇਟੀ ਨੇ ਤੇ ਅਸੀਂ ਸਾਰੇ ਲੋਕਾਂ ਨੇ, ਪ੍ਰਤਾਪ ਸਿੰਘ ਬਾਜਵਾ ਤੇ ਮੈਂ ਅਤੇ ਸਾਰੇ ਸਾਡੇ ਆਗੂ ਸਾਹਿਬਾਨਾਂ ਨੇ ਦਵਿੰਦਰ ਯਾਦਵ ਦਾ ਅੱਜ ਪੰਜਾਬ ਦੀ ਧਰਤੀ ਤੇ ਆਉਣ ਤੇ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਮੈਂ ਸਮਝਦਾ ਕਿ ਇੰਚਾਰਜ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ, ਬਹੁਤ ਚੰਗੀ ਗੱਲ ਕੀਤੀ ਹੈ। ਉਹਨਾਂ ਨੇ ਪਹਿਲਾਂ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਦੀ ਨਗਰੀ ਤੇ ਨਤਮਸਤਕ ਹੋਣ ਦਾ ਫੈਸਲਾ ਲਿਆ ਤੇ ਫਿਰ ਕਾਂਗਰਸ ਪਾਰਟੀ ਦਾ ਜਿਹੜਾ ਕੰਮਕਾਜ ਹੈ, ਉਹਨਾਂ ਨੇ ਕਿਹਾ ਕਿ ਮੈਂ ਫਿਰ ਦੇ ਦੇਖਾਂਗਾ, ਅੱਜ ਪਹਿਲਾਂ ਨਤਮਸਤਕ ਹੋਵਾਂਗੇ। ਮੈਂ ਅੱਜ ਉਹਨਾਂ ਨੂੰ ਇਸ ਫੇਰੀ ਤੇ ਜਿੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ ਆਪਦੇ ਵੱਲੋਂ, ਕਾਂਗਰਸ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਤੇ ਤਮਾਮ ਮੇਰੇ ਸਾਥੀਆਂ, ਪੂਰੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅੱਜ ਅਸੀਂ ਸਾਦਗੀ ਤਰੀਕੇ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ। ਕਿਸ ਤਰ੍ਹਾਂ ਪੰਜਾਬ ਦੇ ਦੇਖੋ ਜੀ ਬਦਲਾਅ ਤਾਂ ਪੂਰੇ ਪੰਜਾਬ ਨੇ ਦੇਖ ਲਿਆ ਕਿਸ ਤਰ੍ਹਾਂ ਤਰੀਕੇ ਦਾ ਬਦਲਾਅ ਆਇਆ ਹੈ। ਜਿੱਥੇ ਤੱਕ ਸੁਖਪਾਲ ਖਹਿਰਾ ਦੀ ਗੱਲ ਹੈ, ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਤਸ਼ੱਦਦ, ਇਹ ਧੱਕੇਸ਼ਾਹੀ ਜੋ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਕੀਤੀ ਜਾ ਰਹੀ ਹੈ, ਪੂਰੀ ਦੁਨੀਆ ਦੇ ਵਿੱਚ ਇਹ ਜ਼ਾਹਿਰ ਹੋ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਮੁਕੰਮਲ ਤੌਰ ਤੇ ਪੁਲਿਸ ਰਾਜ ਹੈ। ਪੁਲਿਸ ਨੂੰ ਜਿਹਨੂੰ ਲਾ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲਣਾ ਚਾਹੀਦਾ, ਉਹ ਕਿਤੇ ਨਾ ਕਿਤੇ ਆਪਣੇ ਸਕੋਰ ਸੈੱਟ ਕਰਨ ਲੱਗੇ ਹੋਏ ਨੇ। ਜਿਹੜਾ ਵੀ ਉੱਚੀ ਆਵਾਜ਼ 'ਚ ਸਰਕਾਰ ਦੇ ਖਿਲਾਫ ਜਾਂ ਮੁੱਖ ਮੰਤਰੀ ਦੀ ਗੱਲ ਕਰਦਾ, ਉਸ ਨੂੰ ਪੁਲਿਸ ਮੁਕੱਦਮੇ ਤੇ ਮੁਕੱਦਮਾ ਦਰਜ ਕਰ ਲਿਆ ਜਾਂਦਾ ਹੈ। ਇਸ ਮੌਕੇ ਰਾਜਾ ਵੜਿੰਗ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਜੀ।
ਪ੍ਰਧਾਨ ਜੀ,
ਥੋੜਾ
ਓ ਯਾਰ, ਮੂੰਹ ਤੇ ਨਾ ਮਾਰ, ਥੋੜਾ ਮਾਈਕ ਥੱਲੇ ਰੱਖੋ। ਵੇਖੀ ਤੈਨੂੰ ਦੱਸਦਾ ਮੈਂ।
ਚਲੋ ਹੁਣ ਯਾਰ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਕਮੇਟੀ ਨੇ ਤੇ ਅਸੀਂ ਸਾਰੇ ਲੋਕਾਂ ਨੇ, ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਮੈਂ ਔਰ ਸਾਰੇ ਸਾਡੇ ਆਗੂ ਸਾਹਿਬਾਨਾਂ ਨੇ ਦਵਿੰਦਰ ਯਾਦਵ ਜੀ ਦਾ ਅੱਜ ਪੰਜਾਬ ਦੀ ਧਰਤੀ ਤੇ ਆਉਣ ਤੇ ਸਵਾਗਤ ਕੀਤਾ ਹੈ। ਔਰ ਮੈਂ ਸਮਝਦਾ ਕਿ ਇੰਚਾਰਜ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ, ਬਹੁਤ ਚੰਗੀ ਗੱਲ ਕੀਤੀ ਕਿ ਉਹਨਾਂ ਨੇ ਪਹਿਲਾਂ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਦੀ ਨਗਰੀ ਤੇ ਨਤਮਸਤਕ ਹੋਣ ਦਾ ਫੈਸਲਾ ਲਿਆ ਤੇ ਫਿਰ ਕਾਂਗਰਸ ਪਾਰਟੀ ਦਾ ਜਿਹੜਾ ਕੰਮਕਾਜ ਹੈ ਉਹ ਫਿਰ ਉਹਨਾਂ ਨੇ ਕਿਹਾ ਕਿ ਮੈਂ ਫੇਰ ਦੇਖਾਂਗਾ, ਪਹਿਲਾਂ ਨਤਮਸਤਕ ਹੋਵਾਂਗਾ। ਮੈਂ ਅੱਜ ਉਹਨਾਂ ਨੂੰ ਇਸ ਫੇਰੀ ਤੇ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਆਪਦੇ ਵੱਲੋਂ, ਕਾਂਗਰਸ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਤੇ ਤਮਾਮ ਮੇਰੇ ਸਾਥੀਆਂ, ਪੂਰੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ। ਤੇ ਅੱਜ ਅਸੀਂ ਸਾਦਗੀ ਤਰੀਕੇ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਏ ਸੀ।
ਰਾਏ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਸਿਆਸਤ ਵੇਖਣ ਨੂੰ ਮਿਲਦੀ ਹੈ, ਸੁਖਪਾਲ ਖਹਿਰਾ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਉੱਤੇ ਜਾਂ ਕਿਸ ਤਰ੍ਹਾਂ ਮਾਮਲੇ ਦਰਜ ਕੀਤੇ ਜਾ ਲੱਗਦਾ ਹੈ ਕਿ ਬਲਾ- ਬਦਲਾਵ ਤੁਹਾਨੂੰ ਨਜ਼ਰ ਆ ਰਿਹਾ ਕਿਸੇ ਜਗ੍ਹਾ ਦੇ ਉੱਤੇ ਜੀ ਇਸ
ਦੇਖੋ ਜੀ, ਬਦਲਾਵ ਤਾਂ ਪੂਰੇ ਪੰਜਾਬ ਨੇ ਦੇਖ ਲਿਆ ਕਿ ਕਿਸ ਤਰ੍ਹਾਂ ਤਰੀਕੇ ਦਾ ਬਦਲਾਵ ਆਇਆ। ਦੇਖੋ, ਜਿੱਥੋਂ ਤੱਕ ਸੁਖਪਾਲ ਖਹਿਰਾ ਜੀ ਦੀ ਗੱਲ ਹੈ, ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਤਸੱਦਦ ਤੇ ਧੱਕੇਸ਼ਾਹੀ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੁਆਰਾ ਕੀਤੀ ਜਾ ਰਹੀ ਹੈ, ਅੱਜ ਪੂਰੀ ਦੁਨੀਆ ਦੇ ਵਿੱਚ ਇਹ ਜ਼ਾਹਿਰ ਹੋ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਮੁਕੰਮਲ ਤੌਰ ਤੇ ਪੁਲਿਸ ਰਾਜ ਹੈ। ਔਰ ਪੁਲਿਸ ਜਿਹਨੂੰ ਲਾਅ ਐਂਡ ਆਰਡਰ ਦੀ ਸੰਭਾਲਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਆਪਣੇ ਸਕੋਰ ਸੈੱਟ ਕਰਨ ਲੱਗੇ ਹੋਏ ਹੈ। ਜਿਹੜਾ ਵੀ ਉੱਚੀ ਆਵਾਜ਼ 'ਚ ਸਰਕਾਰ ਦੇ ਖਿਲਾਫ ਜਾਂ ਮੁੱਖ ਮੰਤਰੀ ਸਾਹਿਬ ਦੇ ਗੱਲ ਕਰਦਾ ਹੈ, ਉਹਨੂੰ ਪੁਲਿਸ ਮੁਕੱਦਮੇ ਤੇ ਮੁਕੱਦਮਾ ਦਰਜ ਕਰ ਲੈਂਦੀ ਹੈ। ਨਾ ਕੇਵਲ ਪੁਲਿਸ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਵੀ ਮਜ਼ਾਕ ਬਣਾਇਆ ਗਿਆ ਹੈ, ਜੁਡੀਸ਼ਰੀ ਦਾ ਮਜ਼ਾਕ ਬਣਿਆ। ਜਿਸ ਪ੍ਰਕਾਰ ਜ਼ਮਾਨਤ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਦੁਬਾਰਾ ਫੇਰ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਗਿਆ, ਮੈਂ ਇਸ ਦੀ ਨਿੰਦਾ ਕਰਦਾ ਹਾਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਤਮਾਮ ਆਫੀਸਰਾਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਰੀਤੀ ਰਿਵਾਜ ਕਾਇਮ ਨਾ ਕਰੋ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਇਹਦਾ ਹਰਜਾਨਾ ਭੁਗਤਣਾ ਪਵੇ। ਇਹੀ ਬੇਨਤੀ ਹੈ।
ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਗੁੱਟਬਾਜ਼ੀ ਚੱਲ ਰਹੀ ਹੈ ਕਾਂਗਰਸ ਦੇ ਵਿੱਚ, ਪਾਰਟੀ ਦੇ ਵਿੱਚ ਇਸ
ਦੇਖੋ, ਮੈਨੂੰ ਨਹੀਂ ਪਤਾ ਸਿੱਧੂ ਸਾਹਿਬ ਨੇ ਕੀ ਕਿਹਾ, ਲੇਕਿਨ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ 'ਚ ਗੁੱਟਬਾਜੀ ਨਹੀਂ ਹੈ। ਹਾਂ, ਛੋਟਾ ਛੋਟੇ ਪਰਿਵਾਰ ਦੇ ਵਿੱਚ ਵੀ ਘਰੇ ਮਾੜੇ ਮੋਟੀ ਗੱਲਬਾਤ ਹੋ ਜਾਂਦੀ ਹੈ, ਸਾਰਾ ਪਰਿਵਾਰ ਵੀ ਕਿਤੇ ਨਾ ਕਿਤੇ ਆਪਣੇ ਵਿਚਾਰ ਅਲੱਗ ਰੱਖਦਾ, ਬੇਟਾ ਆਪਣਾ ਰੱਖਦਾ, ਪੁੱਤਰ ਆਪਣੇ ਰੱਖਦਾ। ਸੋ ਮੇਰੇ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਕੋਈ ਗੁੱਟਬਾਜੀ ਨਹੀਂ ਹੈ। ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਮੇਰੇ ਸਾਰੇ ਸੀਨੀਅਰਸ ਲੀਡਰ ਨੇ, ਸਭ ਦਾ ਸਾਨੂੰ ਸਾਥ ਦੀ ਲੋੜ ਹੈ ਔਰ ਇਹਨਾਂ ਦੇ ਸਾਥ ਦੇ ਬਿਨਾਂ, ਮੈਂ ਪਹਿਲਾਂ ਵੀ ਕਹਿਣਾ, ਟੀਮ ਵਰਕ ਤੋਂ ਬਿਨਾਂ ਇਹ ਇੱਥੇ ਕਾਂਗਰਸ ਪਾਰਟੀ ਅਸੀਂ ਮਜ਼ਬੂਤ ਨਹੀਂ ਕਰ ਸਕਦੇ। ਇਹ ਸਭ ਦੇ ਟੀਮ ਵਰਕ ਦੇ ਨਾਲ ਪਿਛਲੇ ਅਸੀਂ ਡੇਢ ਸਾਲ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕੀਤਾ ਹੈ ਔਰ ਅੱਜ ਦੇ ਇਸੇ ਕਰਕੇ ਸਰਵੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸੱਤ ਸੀਟਾਂ ਤੇਰਾਂ ਚੋਂ ਅਗਰ ਇਕੱਲਿਆਂ ਕਾਂਗਰਸ ਪਾਰਟੀ ਲੜਦੀ ਹੈ ਤਾਂ ਉਹ ਪਾਰਲੀਮੈਂਟ ਦੀਆਂ ਸੀਟਾਂ ਜਿੱਤੇਗੀ।
ਸ਼ੁਰੂਆਤ ਸ਼ੁਰੂਆਤ ਕੀਤੀ ਜਾਵੇ ਕਾਂਗਰਸ
ਨਵਜੋਤ ਸਿੱਧੂ ਅਕਸਰ ਕਹਿੰਦੇ ਨੇ ਕਿ ਪਚੱਤਰ ਅੱਸੀ ਪਚੱਤਰ ਤੇ ਪੱਚੀ ਰਹੇਗਾ, ਪਰ ਹੁਣ ਕਹਿੰਦੇ ਨੇ ਕਿ ਅੱਸੀ ਵੀਹ ਰਹੇਗਾ। ਕਿਸ ਨੂੰ ਇਹ ਗੱਲ ਕੀਤੀ ਜਾਂਦੀ ਹੈ ਕਾਂਗਰਸ ਦੇ ਵਿੱਚ?
ਦੇਖੋ ਯਾਰ, ਨਵਜੋਤ ਸਿੰਘ ਸਿੱਧੂ ਕੀ ਕਹਿ ਰਹੇ ਨੇ ਉਹ ਸਿੱਧੂ ਸਾਹਿਬ ਨੂੰ ਪੁੱਛੋ। ਹੁਣ ਅੱਸੀ ਵੀਹ ਦਾ ਜਾਂ ਪਚੱਤਰ ਪੱਚੀ ਦਾ ਆਨਸਰ ਸਿੱਧੂ ਸਾਹਿਬ ਦੇ ਸਕਦੇ ਨੇ, ਜਿਹਦਾ ਕੁਐਸਚਨ ਹੁੰਦਾ ਉਹਦੇ ਤੋਂ ਸਵਾਲ ਲਿਆ ਜਾਵੇ।
ਪਰ ਰੈਲੀਆਂ ਵਿੱਚ ਸ਼ਾਮਲ ਨਹੀਂ ਹੋ ਰਹੇ, ਉਹ ਕਹਿੰਦੇ ਨੇ ਕਿ ਮੈਂ ਆਪਣੀ ਰੈਲੀ ਜਾਰੀ
ਰੈਲੀਆਂ ਦਾ ਵਿਰੋਧ ਹੁੰਦਾ ਜਿਹੜਾ।
ਕੋਈ ਗੱਲ ਨਹੀਂ, ਕਿਸੇ ਅਸੀਂ ਦੇਖੋ, ਕੋਈ ਵਿਅਕਤੀ ਕਿਤੇ ਵੀ ਜਾ ਕੇ ਰੈਲੀ ਕਰੇ, ਰਾਜਾ ਵੜਿੰਗ ਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ।
ਰੱਖਾਂਗਾ।
ਕੋਈ ਵੀ ਕਾਂਗਰਸੀ ਵਿਅਕਤੀ, ਚਾਹੇ ਉਹ ਜ਼ਿਲ੍ਹੇ ਦਾ ਪ੍ਰਧਾਨ ਹੋਵੇ, ਕੱਲ੍ਹ ਨੂੰ ਉਹ ਕਿਸੇ ਦੇ ਮੇਰੇ ਹਲਕੇ ਜਾ ਕੇ ਵੀ ਰੈਲੀ ਕਰੇ, ਕੋਈ ਇਤਰਾਜ਼ ਨਹੀਂ। ਲੇਕਿਨ ਹਰ ਵਿਅਕਤੀ ਨੂੰ, ਚਾਹੇ ਉਹ ਛੋਟਾ ਬਲਾਕ ਦਾ ਪ੍ਰਧਾਨ ਹੈ, ਚਾਹੇ ਉਹ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ, ਚਾਹੇ ਉਹ ਸਾਬਕਾ ਕਾਂਗਰਸ ਦਾ ਪ੍ਰਧਾਨ ਹੈ, ਹਰ ਵਿਅਕਤੀ ਨੂੰ ਜਾਬਤੇ 'ਚ ਰਹਿਣਾ ਪਏਗਾ। ਜੋ ਵਿਅਕਤੀ ਜਾਬਤੇ 'ਚ ਨਹੀਂ ਰਹੇਗਾ ਉਹਨੂੰ ਮਿਊਜ਼ਿਕ ਫੇਸ ਕਰਨਾ ਪਏਗਾ, ਯਾਨੀ ਕਿ ਡਿਸਪਲਿਨ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।